ਕੀਤੀ ਹੈ।
देखो, आज का दिन हमने आपको इसलिए निमंत्रण किया है कि अ, पंजाब पुलिस ने in coordination with central agencies, Haryana police, Delhi police और इंटेलिजेंस एजेंसीज जो पंजाब की हैं, एक इंटरनेशनल ਟੈਰਰਿਸਟ ਮੋਡਿਊਲ को ਬਸਟ किया है। ਅ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਸੀਗਾ ਕਿ ਅ, ਪੱਚੀ ਤਰੀਕ ਨੂੰ ਇੱਕ ਅ, ਗੁਰਦਾਸਪੁਰ ਸਿਟੀ ਥਾਣੇ ਦੇ ਉੱਤੇ ਹੈਂਡ ਗ੍ਰਨੇਡ ਅਟੈਕ ਹੋਇਆ ਸੀਗਾ, ਜਿਸ ਦੇ ਸੰਬੰਧ ਦੇ ਵਿੱਚ ਐਫ ਆਈ ਆਰ ਦਰਜ ਕਰਕੇ ਇਨਵੈਸਟੀਗੇਸ਼ਨ ਜਾਰੀ ਕੀਤੀ ਗਈ ਸੀ। ਤੇ ਜਦੋਂ ਪਰਤਾਂ ਖੁੱਲੀਆਂ, ਅ, ਕੜੀ ਨਾਲ ਕੜੀ ਹਿਊਮਨ ਇੰਟ ਤੇ ਟੈਕਨੀਕਲ ਇੰਟ ਦੀ ਜੋੜੀ, ਤਾਂ ਇਹ ਇੱਕ ਸਾਹਮਣੇ ਆਈ ਕਿ ਆਈਐਸਆਈ ਬੈਕਡ ਸ਼ਹਿਜ਼ਾਦ ਭੱਟੀ ਜਿਹੜਾ ਟੈਰਰਿਸਟ ਹੈਗਾ, ਉਹ ਇਨ ਕੋਲੂਜਨ ਵਿਦ ਜਿਸ਼ਾਨ ਅਖਤਰ ਤੇ ਉਹਦੇ ਨਾਲ ਉਸਨੇ ਇੱਕ ਮੋਡਿਊਲ ਬਣਾਇਆ ਹੈ। ਤੇ ਉਹਦੇ ਨਾਲ ਉਹ ਇੱਕ ਅਮਨਦੀਪ ਏਲੀਅਸ ਅਮਨ ਪੰਨੂ, ਜਿਹੜਾ ਕਿ ਗੁਰਦਾਸਪੁਰ ਨਿਵਾਸੀ ਹੈਗਾ ਹੈ, ਉਹਨਾਂ ਨੇ ਇੱਕ ਅ, ਆਪਣੇ ਪੰਜਾਬ ਦੇ ਸੂਬੇ ਦੇ ਵਿੱਚ ਅਤੇ ਦੇਸ਼ ਦੇ ਦੂਜੇ ਸੂਬਿਆਂ ਦੇ ਵਿੱਚ ਅਮਨ ਸ਼ਾਂਤੀ ਨੂੰ ਭੰਗ ਕਰਨ ਲਈ ਆਈਐਸਆਈ ਦੀ ਸ਼ਹਿ ਉੱਤੇ ਇੱਕ ਆਹ ਸਾਜ਼ਿਸ਼ ਰਚੀ ਹੈ, ਜਿਸ ਦੇ ਉੱਤੇ ਅ, ਉਹਨਾਂ ਦੇ ਮਨਸੂਬੇ ਸੀਗੇ ਕਿ ਸਰਕਾਰੀ ਅਦਾਰਿਆਂ ਦੇ ਉੱਤੇ ਅਤੇ ਪੁਲਿਸ ਸਟੇਸ਼ਨਾਂ ਦੇ ਉੱਤੇ ਹੈਂਡ ਗ੍ਰਨੇਡ ਅਟੈਕ ਕਰਨੇ ਆ, ਤਾਂ ਜੋ ਇੱਕ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ ਜਾ ਸਕੇ, ਲਾਅ ਐਂਡ ਆਰਡਰ ਨੂੰ ਡਿਸਟਰਬ ਕੀਤਾ ਜਾ ਸਕੇ, ਆਪਸੀ ਭਾਈਚਾਰੇ ਦੇ ਵਿੱਚ ਫਰਕ ਪਾਇਆ ਜਾ ਸਕੇ। ਉਸ ਦੀ ਲੜੀ ਵਿੱਚ ਜਿਹੜਾ ਜਿਸ਼ਾਨ ਅਖਤਰ ਸੀਗਾ ਤੇ ਜਿਹੜਾ ਕਿ ਜਲੰਧਰ ਰੂਰਲ ਦਾ ਰਹਿਣ ਵਾਲਾ ਹੈਗਾ ਹੈ, ਤੇ ਸ਼ਹਿਜ਼ਾਦ ਭੱਟੀ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਉਹ ਪਾਕਿਸਤਾਨੀ ਹੈ ਤੇ ਆਈਐਸਆਈ ਦਾ ਇੱਕ ਪਪਟ ਹੈਗਾ, ਜਿਹੜਾ ਹੁਣ ਹਿੰਦੁਸਤਾਨ ਦੇ ਵਿੱਚ ਐਂਟੀ ਨੈਸ਼ਨਲ ਐਕਟੀਵਿਟੀਜ਼ ਨੂੰ ਅੰਜਾਮ ਦੇ ਰਿਹਾ ਹੈਗਾ। ਇਹ ਜਿਹੜਾ ਅਮਨ ਅਹ ਅਮਨਦੀਪ ਹੈ, ਜਿਹੜਾ ਏਲੀਅਸ ਅਮਨ ਪੰਨੂ, ਜੋ ਕਿ ਗੁਰਦਾਸਪੁਰ ਰਹਿਣ ਵਾਲਾ ਹੈਗਾ, ਇਹ ਦੋ ਤਿੰਨ ਸਾਲ ਪਹਿਲਾਂ ਡੰਕੀ ਰੂਟ ਦੇ ਨਾਲ ਅਮਰੀਕਾ ਪਹੁੰਚਦਾ ਹੈ ਤੇ ਇਹਨਾਂ ਦੇ ਕੰਟੈਕਟ ਦੇ ਵਿੱਚ ਆਉਂਦਾ ਹੈ ਅਤੇ ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਇਹ ਫੁੱਟ ਸੋਲਜਰਸ ਨੂੰ ਇੱਥੇ ਰਿਕਰੂਟ ਕਰਦਾ ਹੈਗਾ, ਤੇ ਜਿਨ੍ਹਾਂ ਨੇ ਇਹ ਮਤਲਬ ਜਿਹੜਾ ਇਸ ਵਾਰਦਾਤ ਨੂੰ ਅੰਜਾਮ ਦਿੰਦੇ ਆ, ਉਹ ਇਹਨਾਂ ਕੋਲੇ ਬੈ- ਬਾਹਰ ਬੈਠੇ ਜਿਹੜੇ ਵਿਦੇਸ਼ੀ ਜ- ਸ਼ਹਿਜ਼ਾਦ ਭੱਟੀ ਤੇ ਜਿਸ਼ਾਨ ਅਖਤਰ, ਇਹਨਾਂ ਨੂੰ ਇਸ ਮੋਡਿਊਲਸ ਨੂੰ ਜਿਹੜੇ ਕਿ ਫੁੱਟ ਸੋਲਜਰਸ ਹੈ, ਜਿਹੜੇ ਕਿ ਅਮਨਦੀਪ ਰਿਕਰੂਟ ਕਰਦਾ ਹੈ, ਉਹਨਾਂ ਨੂੰ ਹੈਂਡ ਗ੍ਰਨੇਡ ਸਪਲਾਈ ਕਰਦੇ ਨੇ। ਉਸ ਉਸ ਦੀ ਲੜੀ ਦੇ ਵਿੱਚ ਹੀ ਪਹਿਲਾ ਹੈਂਡ ਗ੍ਰਨੇਡ ਇੱਕ ਇੱਕ ਮਿ- ਸੋਝੀ ਸਾਝੀ ਕਨਸਪੀਰੇਸੀ ਦੇ ਤਹਿਤ ਅ, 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 ਗੁਰਦਾਸਪੁਰ ਦੇ ਇੱਕ ਪੁਲਿਸ ਸਟੇਸ਼ਨ ਦੇ ਉੱਤੇ ਸਿੱਟਿਆ ਜਾਂਦਾ ਹੈ। ਫਿਰ ਉਸ ਤੋਂ ਬਾਅਦ ਇਹ ਸੀਗਾ, ਇਹਨਾਂ ਦਾ ਆਪਸ ਚ ਪਲਾਨ ਇਹ ਸੀਗਾ ਕਿ ਚਾਰ ਪੰਜ ਦਿਨਾਂ ਦੇ ਵਕਫੇ ਦੇ ਵਿੱਚ ਅਸੀਂ ਦੂਸਰਾ ਜਿਹੜੇ ਇਸ ਵਾਰਦਾਤ ਨੂੰ ਅੰਜਾਮ ਦੇਵਾਂਗੇ। ਅਸੀਂ ਜਦੋਂ ਕਿ ਪਹਿਲਾਂ ਜਦੋਂ ਅ, ਪਹਿਲੇ ਤੋਂ ਅਟੈਕ ਹੁੰਦਾ ਹੈ ਸਿਟੀ ਗੁਰਦਾਸਪੁਰ ਥਾਣੇ ਦੇ ਉੱਤੇ, ਉਹਦੇ ਨਾਲ ਜਦੋਂ ਹਿਊਮਨ ਤੇ ਕੜੀਆਂ ਜੋੜਦੇ ਆ ਤਾਂ ਅਸੀਂ ਕੁਝ ਉਹਦੇ ਵਿੱਚ ਗ੍ਰਿਫਤਾਰੀਆਂ ਕਰਦੇ ਹਾਂ, ਜਿਹਦੇ ਵਿੱਚ ਇੱਕ ਗੁਰਦਿੱਤ ਸਿੰਘ ਅ, ਗੁਰਦਾਸਪੁਰ ਦਾ ਰਹਿਣ ਵਾਲਾ, ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇੱਕ ਪ੍ਰਦੀਪ ਹੈ ਜਿਹੜਾ ਕਿ ਹੁਸ਼ਿਆਰਪੁਰ ਦਾ ਹੈਗਾ, ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਉਹਨਾਂ ਤੋਂ ਜਿਹੜੀ ਪੁੱਛਗਿੱਛ ਕੀਤੀ ਜਾਂਦੀ ਹੈ, ਉਹਦੇ ਵਿੱਚ ਇਹ ਸਾਰੇ ਜਿਹੜਾ ਅ, ਜਿਹੜੇ ਬੰਦੇ, ਜਿਹੜਾ ਮੋਡਿਊਲ ਹੈ, ਉਹ ਸਾਰਾ ਅਨਰੇਵਲ ਹੁੰਦਾ ਹੈ, ਸਾਰੀ ਗੱਲ ਸਾਹਮਣੇ ਆਉਂਦੀ ਹੈ। ਦੋ ਮੋਡਿਊਲਾਂ ਦੇ ਵਿੱਚ, ਇੱਕ ਮੋਡਿਊਲ ਦੇ ਵਿੱਚ ਜਿਹੜੇ ਹਰਗੁਣ ਹੈ ਤੇ ਵਿਜੇ ਪ੍ਰਜਾਪਤੀ ਹੈ, ਜਿਹੜਾ ਕਿ ਗਵਾਲੀਅਰ ਦਾ ਅ, ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਹੈ, ਹਰਗੁਣ ਹੈ ਜਿਹੜਾ ਕਿ ਜੀਰੇ ਦਾ ਰਹਿਣ ਵਾਲਾ ਹੈ, ਉਸਨੇ ਤੇ ਇੱਕ ਉਸਦੇ ਤੀਸਰੇ ਸਾਥੀ ਨੇ, ਜਿਸ ਦੀ ਪਹਿਚਾਣ ਕਰ ਲਿੱਤੀ ਗਈ ਹੈ, ਟੀਮਾਂ ਡਿਸਪੈਚ ਕਰ ਦਿੱਤੀਆਂ ਗਈਆਂ ਉਸ ਨੂੰ ਅਰੈਸਟ ਕਰਨ ਲਈ। ਇਸ ਟਾਈਮ ਤੇ ਮੈਂ ਉਸ ਦੀ ਜਿਹੜੀ ਹੈਗੀ ਆਇਡੈਂਟੀਟੀ ਡਿਸਕਲੋਜ਼ ਨਹੀਂ ਕਰ ਸਕਦਾ। ਉਸ ਨੂੰ ਉਹਨਾਂ ਨੂੰ ਦਿੱਲੀ ਪੁਲਿਸ ਨੇ ਅਰੈਸਟ ਕੀਤਾ ਹੈਗਾ, ਜਿਹੜਾ ਕਿ ਉਹ ਸਾਡੇ ਇਸ ਕੇਸ ਦੇ ਵਿੱਚ ਅਹ, ਜਿਨ੍ਹਾਂ ਨੇ ਇਸ ਇਸ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਦੂਸਰਾ ਜਿਹੜਾ ਮੋਡਿਊਲ ਸੀਗਾ, ਉਸ ਨੂੰ ਸਾਨੂੰ ਇੱਕ ਅਹ, ਸਾਡੇ ਕੋਲ, ਕਿਉਂਕਿ ਅਸੀਂ ਇਹ ਅਹ, ਉਹਨਾਂ ਨੂੰ ਫੜ ਚੁੱਕੇ ਸੀਗੇ ਪਹਿਲੇ ਗੁਰਦਿੱਤ ਨੂੰ ਤੇ ਅਹ, ਪ੍ਰਦੀਪ ਨੂੰ, ਉਹਨਾਂ ਦੀ ਇੰਟਰੋਗੇਸ਼ਨ ਤੋਂ ਸਾਨੂੰ ਦੂਸਰੇ ਮੋਡਿਊਲ ਬਾਰੇ ਵੀ ਕਾਫੀ ਪਤਾ ਲੱਗ ਗਿਆ ਸੀਗਾ। ਇਧਰੋਂ ਸਾਨੂੰ ਇੱਕ ਭਰੋਸੇਯੋਗ ਸੂਤਰਾਂ ਤੋਂ ਇਹ ਗੱਲ ਪਤਾ ਲੱਗੀ ਕਿ ਉਹ ਤੀਹ ਤੇ ਇੱਕ ਦੀ ਦਰਮਿਆਨੀ ਰਾਤ ਨੂੰ, ਜਿਸ ਤਰ੍ਹਾਂ ਕਿ ਪਹਿਲਾਂ ਇਹਨਾਂ ਨੇ ਇੱਕ ਸਾਜ਼ਿਸ਼ ਰਚੀ ਸੀਗੀ, ਵਿਉਂਤ ਬਣਾਈ ਸੀ ਕਿ ਪਹਿਲੇ ਜਦੋਂ ਅਸੀਂ ਹੈਂਡ ਗ੍ਰੇਨੇਡ ਸੱਟਾਂਗੇ, ਉਸ ਤੋਂ ਬਾਅਦ ਚਾਰ ਪੰਜ ਦਿਨ ਦੇ ਵਕਫੇ ਦੇ ਵਿੱਚ ਦੂਜਾ ਹੈਂਡ ਗ੍ਰੇਨੇਡ ਅਟੈਕ ਕਰਾਂਗੇ। ਉਸ ਨੂੰ ਅੰਜਾਮ ਦੇਣ ਲਈ ਇਹ ਅਹ, ਗੁਰਦਾਸਪੁਰ ਅਹ, ਪਹੁੰਚਦੇ ਨੇ। ਭਰੋਸੇਯੋਗ ਸੂਤਰਾਂ ਤੋਂ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ। ਇਹਨਾਂ ਨੂੰ ਗੁਰਦਾਸਪੁਰ ਮੁਕੇਰੀਆਂ ਰੋਡ ਤੇ ਟਰੈਪ ਲਾਇਆ ਜਾਂਦਾ ਉੱਥੇ, ਤਾਂ ਕਿ ਉਸ ਏਰੀਆ ਦੇ ਵਿੱਚ ਸਾਨੂੰ ਇਹਨਾਂ ਦੀ ਮੂਵਮੈਂਟ ਦੇ ਬਾਰੇ ਗਿਆਨ ਹੁੰਦਾ ਹੈਗਾ। ਉਸ ਦੇ ਵਿੱਚ ਜਦੋਂ ਦੌਰਾਨ ਇਹਨਾਂ ਨੂੰ ਉੱਥੇ ਇਹਨਾਂ ਨੂੰ ਅਹ, ਰੋਕਣ ਦਾ ਇਸ਼ਾਰਾ ਕੀਤਾ ਜਾਂਦਾ ਹੈ, ਉਹ ਇਹ ਬਿਨਾਂ ਅਨਪ੍ਰੋਵੋਕਡ ਤਾਬੜਤੋੜ ਫਾਇਰਿੰਗ ਪੁਲਿਸ ਦੇ ਉੱਤੇ ਕਰਦੇ ਹੈ। In the exchange of fire, ਜਿਸ ਤਰ੍ਹਾਂ ਆਪਣੀ ਜਨਹਿਤ ਵਿੱਚ ਤੇ ਅਤੇ ਆਪਣੀ ਪਾਰਟੀ ਦੀ, ਜਿਹੜੇ ਪੁਲਿਸ ਪਾਰਟੀ ਦੀ ਉਹਦੀ ਰੱਖਿਆ ਲਈ ਰਿਟੈਲੀਏਟਰੀ ਫਾਇਰ ਕੀਤਾ ਜਾਂਦਾ, ਜਿਹਦੇ ਵਿੱਚ ਇਹ ਜਿਹੜੇ ਦੋਨੋਂ ਜਿਹੜੇ ਇਹਦੇ ਵਿੱਚ ਨਵੀਨ ਤੇ ਕੁਸ਼, ਜਿਨ੍ਹਾਂ ਦੀ ਆਇਡੈਂਟੀਟੀ ਸੀਗੀ, ਉਹ ਜਿਹੜੇ ਦੋਨੋਂ ਸ਼- ਤਲਵਾੜੇ ਹੁਸ਼ਿਆਰਪੁਰ ਦੇ ਰਹਿਣ ਵਾਲੇ ਨੇ, ਉਹ ਉਹਦੇ ਵਿੱਚ ਇੰਜਰਡ ਹੁੰਦੇ ਨੇ, ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਇੱਕ ਵੱਖਰਾ ਪਰਚਾ ਦਰਜ ਕੀਤਾ ਗਿਆ। ਤੇ ਉਹਦੇ ਵਿੱਚ ਜਦੋਂ ਐਫਐਸਐਲ ਤੇ ਮੌਕਾ ਮੁਲਾਹਜ਼ਾ ਕੀਤਾ ਜਾਂਦਾ ਹੈ ਤਾਂ ਇਹਨਾਂ ਕੋਲੋਂ ਇੱਕ P ਛਿਆਸੀ ਬਲੂ ਰੰਗ ਦਾ ਚਾਈਨੀਜ਼ ਹੈਂਡ ਗ੍ਰਨੇਡ ਰਿਕਵਰ ਹੁੰਦਾ ਹੈ, ਜਿਸ ਨੂੰ ਐਫਐਸਐਲ ਨੇ ਬੜੀ ਸਕਸੈਸਫੁਲੀ ਅੱਜ ਡਿਫਿਊਜ਼ ਕਰ ਦਿੱਤਾ। ਸੋ ਇਹਦੇ ਨਾਲ ਅਸੀਂ ਇੱਕ ਇੰਟਰਨੈਸ਼ਨਲ ਮੋਡਿਊਲ ਜਾਂ ਟੈਰਰ ਮੋਡਿਊਲ ਹੈ, ਜਿਹੜਾ ਕਿ ਦੇਸ਼ ਦੇ ਵਿੱਚ ਅਰਾਜਕਤਾ ਫੈਲਾਉਣ ਲਈ ਸਕਰੀਆ ਹੋਇਆ ਸੀ, ਉਸ ਨੂੰ ਬਸਟ ਕੀਤਾ ਹੈਗਾ। ਹੋਰ ਜਿਹੜੀਆਂ ਅਣਸੁਖਾਵੀਂ ਘਟਨਾਵਾਂ ਜਿਹੜੀਆਂ ਇਹ ਅੰਜਾਮ ਦੇਣ ਵਾਲੇ ਸੀ, ਉਹਨਾਂ ਨੂੰ ਅਸੀਂ ਰੋਕਿਆ ਹੈਗਾ। ਹਾਲੇ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਹੈ। ਜਿਸ ਤਰ੍ਹਾਂ ਜਿਸ ਤਰ੍ਹਾਂ ਕੋਈ ਗੱਲਾਂ ਸਾਹਮਣੇ ਆਉਣਗੀਆਂ, ਤੁਸੀਂ ਤੁਹਾਡੇ ਸਾਹਮਣੇ ਲਿਆਂਦੀਆਂ ਜਾਣਗੀਆਂ। ਇਸ ਸਾਰੇ ਘਟਨਾਕ੍ਰਮ ਦੇ ਵਿੱਚ ਦਿੱਲੀ police, central agencies, Haryana police, Punjab police, intelligence agencies of Punjab ਨੇ ਬਹੁਤ ਰਲ ਮਿਲ ਕੇ ਇਸ ਨੂੰ ਅੰਜਾਮ ਦਿੱਤਾ, because ਇਹ ਇੱਕ ਪੈਨ ਇੰਡੀਆ ਨੈਸ਼ਨਲ ਜਿਹੜਾ ਹੈਗਾ ਇਸ਼ੂ ਹੈਗਾ। ਜਿਸ ਤਰ੍ਹਾਂ ਰੀਸੈਂਟ ਲਾਲ ਕਿਲੇ ਦੇ ਕੋਲੇ ਐਡਾ ਵੱਡਾ ਹਾਦਸਾ ਆਈਐਸਆਈ ਸਪਾਂਸਰਡ ਟੈਰਰਿਸਟਾਂ ਨੇ ਅੰਜਾਮ ਦਿੱਤਾ ਹੈ, ਉਸੇ ਦੀ ਲੜੀ ਦੇ ਵਿੱਚ ਹੀ ਇੱਕ ਇਹ ਮੋਡਿਊਲ ਸੀਗਾ ਜਿਸ ਨੂੰ ਅਸੀਂ ਬੜੀ ਸਕਸੈਸਫੁਲੀ ਬਸਟ ਕੀਤਾ।
ਸਰ, ਕੁੱਲ ਕਿੰਨੇ ਜਣੇ ਫੜੇ ਗਏ ਆ?
ਅਹ ਜਿਹੜਾ ਇਹਦੇ ਵਿੱਚ ਕੁੱਲ ਜਿਸ ਤਰ੍ਹਾਂ ਅਹ ਪਹਿਲੇ ਜਿਹੜਾ ਸੀ ਜਿਹੜਾ ਪਰਚਾ ਦਰਜ ਕੀਤਾ ਗਿਆ ਸੀ, ਉਹਦੇ ਵਿੱਚ ਅਸੀਂ ਦੋ ਅਰੈਸਟਾਂ ਕੀਤੀਆਂ ਸੀ, ਗੁਰਦਿੱਤ ਤੇ ਪ੍ਰਦੀਪ ਦੀਆਂ, ਜਿਵੇਂ ਮੈਂ ਆਪ ਨੂੰ ਦੱਸਿਆ।
ਜੀ।
ਉਹਨਾਂ ਦੀ ਅਗਾਂਹ ਪੁੱਛਗਿੱਛ ਤੋਂ ਦੋ ਬੰਦੇ ਜਿਹੜੇ ਸਾਡੇ ਇਸ ਕੇਸ ਦੇ ਵਿੱਚ ਵਾਂਟਡ ਸੀਗੇ, ਉਹ ਦਿੱਲੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਦਿੱ- ਅਹ, ਅਹ, ਕੀਤੇ ਜਾ ਚੁੱਕੇ ਨੇ, ਹਰਗੁਣ ਫਰੋਮ ਜੀਰਾ ਐਂਡ ਜਿਹੜਾ ਵਿਜੇ ਪ੍ਰਜਾਪਤੀ ਹੈਗਾ ਗਵਾਲੀਅਰ ਵਾਲਾ। ਤੀਸਰਾ ਬੰਦਾ ਜਿਹੜਾ ਇਹਦੇ ਵਿੱਚ ਇਸ ਮੋਡਿਊਲ ਵਿੱਚ ਸੀਗਾ, ਹੀ ਹੈਜ਼ ਬੀਨ ਆਇਡੈਂਟੀਫਾਈਡ। ਟੀਮਾਂ ਡਿਸਪੈਚ ਕਰ ਦਿੱਤੀਆਂ ਗਈਆਂ ਉਹਨੂੰ ਅਰੈਸਟ ਕਰਨ ਲਈ, but I can't disclose his identity. ਜਿਹੜਾ ਸੈਕੰਡ ਮੋਡਿਊਲ ਸੀਗਾ, ਉਹਦੇ ਵਿੱਚ ਨਵੀਨ ਅਤੇ ਕੁਸ਼ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈਗਾ ਆਫਟਰ ਜਿਹੜਾ ਮੈਂ ਦੱਸਿਆ ਜੋ ਅੱਜ ਦਰਮਿਆਨੀ ਰਾਤ ਨੂੰ ਸਵੇਰੇ ਐਕਸਚੇਂਜ ਆਫ ਫਾਇਰ ਹੋਇਆ ਪੁਲਿਸ ਤੇ ਉਹਨਾਂ ਦੇ ਵਿੱਚੋਂ ਜਗਿਆਨਾ ਪਿਸਟਲ ਉਹਨਾਂ ਤੋਂ ਇੱਕ ਬਰਾਮਦ ਹੋਈ ਹੈ, ਇੱਕ ਬੱਤੀ ਬੋਰ ਦੀ ਪਿਸਤੌਲ ਬਰਾਮਦ ਹੋਈ ਹੈ, ਜਿਵੇਂ ਮੈਂ ਦੱਸਿਆ ਇੱਕ P ਛਿਆਸੀ hand grenade Chinese made ਵੀ ਉਹਨਾਂ ਤੋਂ ਰਿਕਵਰ ਹੋਇਆ।
ਦਿੱਲੀ
ਕਿਉਂਕਿ ਉਹ ਸਾਡੇ ਕੇਸ ਦੇ ਨਾਲ ਰਿਲੇਟਡ ਨੇ, ਉਹਨਾਂ ਨੂੰ ਅਸੀਂ ਜਿਸ ਤਰ੍ਹਾਂ ਹੀ ਦਿੱਲੀ ਵਾਲਿਆਂ ਦੀ ਜਾਂਚ ਖਤਮ ਹੁੰਦੀ ਹੈ, ਅਸੀਂ ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਆਪਣੇ ਕੇਸ ਦੇ ਵਿੱਚ
ਸਰ, ਹਾਲਤ ਠੀਕ ਹੈ ਇਹਨਾਂ ਦੀ, ਜਿਨ੍ਹਾਂ ਦੇ ਐਨਕਾਊਂਟਰ ਦੇ ਵਿੱਚ ਕਿ ਜੇਰੇ ਇਲਾਜ ਨੇ ਇੱਥੇ?
ਜੇਰੇ ਇਲਾਜ ਨੇ, ਕਿਉਂਕਿ ਉਹ ਤਾਂ ਇੱਕ ਪ੍ਰੋਸੀਜਰ ਹੈਗਾ ਕਿ ਜਿਸ ਤਰ੍ਹਾਂ ਵੀ ਕੋਈ ਫਾਇਰ ਐਕਸਚੇਂਜ ਹੁੰਦਾ ਹੈ ਤੇ ਜੇ ਕੋਈ ਵੀ ਜਿਹੜਾ ਇੰਜਰਡ ਹੁੰਦਾ ਹੈ, ਉਸ ਨੂੰ ਹਸਪੀਟਲ ਲੈ ਕੇ ਜਾਣਾ ਹੁੰਦਾ ਹੈ, ਉਹ ਸਾਰਾ ਪ੍ਰੋਸੀਜਰ ਹੈਜ਼ ਬੀਨ ਫੋਲੋਡ ਤੇ ਉਹਨਾਂ ਦਾ ਉਹ they are under treatment.
Sandeep ji, ਜਿਹੜਾ ਨੈਕਸਟ ਟਾਰਗੇਟ ਸੀਗਾ, ਜਦੋਂ ਇਹਨਾਂ ਦੇ ਨਾਲ ਪੁਲਿਸ ਮੁਕਾਬਲਾ ਹੁੰਦਾ ਹੈ ਤਾਂ ਨੈਕਸਟ ਟਾਰਗੇਟ ਕਿਹੜਾ? ਕੋਈ ਅ, ਸਰਕਾਰੀ ਇਮਾਰਤ ਸੀਗੀ ਜਿੱਥੇ ਇਹਨਾਂ ਨੇ ਗ੍ਰਨੇਡ ਸੁੱਟਣਾ ਸੀਗਾ ਜਿਹੜਾ ਤੁਸੀਂ ਬਰਾਮਦ ਕੀਤਾ?
ਦੇਖੋ, ਜਿਹੜੀ ਪਹਿਲੀ ਗੱਲ, ਜਿਹੜੇ ਪਹਿਲੇ ਜਦੋਂ ਜਿਹੜੇ ਬੰਦੇ ਅਸੀਂ ਅਰੈਸਟ ਕੀਤੇ ਹੈਗੇ ਨੇ, ਉਹਨਾਂ ਦੀ ਪੁੱਛਗਿੱਛ ਵਿੱਚ ਤਾਂ ਇਹਨਾਂ ਨੂੰ ਟਾਰਗੇਟ ਦਿੱਤੇ ਗਏ ਸੀਗੇ ਪੁਲਿਸ ਸਟੇਸ਼ਨ ਤੇ ਜਾਂ ਸਰਕਾਰੀ ਅਦਾਰੇ। ਤੇ ਪਹਿਲੇ ਟਾ- ਪਹਿਲੇ ਮੋਡਿਊਲ ਨੇ, ਜਿਸ ਤਰ੍ਹਾਂ ਮੈਂ ਦੱਸਿਆ, ਸਿਟੀ ਗੁਰਦਾਸਪੁਰ ਥਾਣੇ ਦੇ ਉੱਤੇ ਇਹ ਆਪਣਾ ਗ੍ਰਨੇਡ ਗ੍ਰਨੇਡ ਅਟੈਕ ਕਰ ਦਿੱਤਾ ਗਿਆ ਸੀ।
ਠੀਕ ਹੈ।
ਜਿਹੜਾ ਦੂਸਰਾ ਹੈਗਾ, ਉਹਨਾਂ ਨੇ ਹੁਣ ਇਹਨਾਂ ਨੇ ਕੀ ਕਰਨਾ ਸੀ, ਹਲੇ ਤਾਂ ਇਹਨਾਂ ਨਾਲ ਐਕਸਚੇਂਜ ਆਫ ਫਾਇਰ ਹੈ, ਜਦੋਂ ਉਹ ਹੋਣਗੇ ਉਹਨਾਂ ਤੋਂ ਅਸੀਂ ਪੁੱਛਗਿੱਛ ਕਰਾਂਗੇ, so then we'll only tell with surety ਕਿ ਇਹਨਾਂ ਦਾ ਅਗਲਾ ਟਾਰਗੇਟ ਕੀ ਸੀ। ਬਟ ਡੈਫੀਨਿਟਲੀ ਜਦੋਂ ਕਿ ਹੈਂਡ ਗ੍ਰਨੇਡ ਉਹ ਕੈਰੀ ਕਰ ਰਹੇ ਸੀ ਤਾਂ ਉਹ ਔਰ ਹਰਿਆਣੇ ਮੁਕੇਰੀਆਂ ਵੱਲੋਂ ਗੁਰਦਾਸਪੁਰ ਵੱਲ ਆ ਰਹੇ ਸੀ, ਤਾਂ ਉਹਨਾਂ ਦੇ ਮਨਸੂਬੇ ਨਾਪਾਕ ਹੀ ਸੀਗੇ, ਉਹ ਸਭ ਜਾਏ।
ਪੂਰੇ ਦੇਸ਼ 'ਚ ਨੈਟਵਰਕ ਹੈ, ਪੱਕੀ ਗੱਲ ਹੈ ਜੀ? ਇਹ ਸ਼ੋਰ ਹੋ ਚੁੱਕਾ ਹੈ ਕਿ ਜਿਹੜਾ ਦਿੱਲੀ ਦੇ ਨਾਲ ਤੁਸੀਂ ਇਸ ਨੂੰ ਜੋੜ ਕੇ ਦੇਖ ਰਹੇ ਹੋ ਕਿ ਉਹ ਜਿਹੜੀ ਸਮੱਗਰੀ ਸੀਗੀ ਜਾਂ ਹੈਂਡ ਗ੍ਰਨੇਡ ਸੀਗੇ, ਇਹ ਪੂਰੇ ਦੇਸ਼ 'ਚ ਨੈਟਵਰਕ ਹੈ ਜੀ ਆਈਐਸਆਈ ਦਾ ਆਪਣੇ ਦੇ- ਅ, ਭਾਰਤ ਵਿੱਚ?
ਨਹੀਂ, ਦੇਖੋ, ਇਹ ਇੱਕ ਚੈਲੰਜ ਤਾਂ ਦੇਖੋ, ਆਈਐਸਆਈ ਇੱਕ ਪ੍ਰੋਕਸੀ ਵਾਰ ਤਾਂ ਇਸ ਦੇਸ਼ ਨੂੰ ਅਸਥਿਰ ਕਰਨ ਲਈ ਲੜਦੀ ਹੈ, ਕਿਉਂਕਿ ਪਾਕਿਸਤਾਨ ਦਾ ਆਪਦਾ ਬੜਾ ਬੁਰਾ ਹਾਲ ਹੈ। ਉਸ ਨੂੰ ਫੋਕਸ ਨੂੰ ਸ਼ਿਫਟ ਕਰਨ ਲਈ ਆਈਐਸਆਈ ਨੂੰ ਇਹ ਇੱਕ ਵਧੀਆ ਬਲੀਡਿੰਗ ਦੀ ਨੇਸ਼ਨ ਜਿਵੇਂ ਉੱਥੇ ਕੀਤਾ, ਜਿਸ ਤਰ੍ਹਾਂ ਤੁਹਾਨੂੰ ਤੁਹਾਡੇ ਪਤਾ ਹੋਊਗਾ ਕਿ ਥੋੜੇ ਦਿਨ ਪਹਿਲਾਂ ਸਿਰਸਾ ਪੁਲਿਸ ਸਟੇਸ਼ਨ ਦੇ ਉੱਤੇ ਵੀ ਅਟੈਕ ਕੀਤਾ ਗਿਆ ਸੀ। ਸੋ ਆਈਐਸਆਈ ਦੀ ਨਿਰੰਤਰ ਇਹੀ ਕੋਸ਼ਿਸ਼ ਹੁੰਦੀ ਹੈ ਕਿ ਅਹ, ਹਿੰਦੁਸਤਾਨ ਦੇ ਵਿੱਚ ਅਰਾਜਕਤਾ, ਡਰ ਦਾ, ਸਹਿਮ ਦਾ ਮਾਹੌਲ, ਆਪਸੀ ਭਾਈਚਾਰੇ ਨੂੰ ਤੇ ਪੀਸ ਹਾਰਮੋਨੀ ਨੂੰ ਡਿਸਟਰਬ ਕੀਤਾ ਜਾਵੇ। Yes, it has linkages, interstate linkages ਤੇ ਪੈਨ ਇੰਡੀਆ ਲਿੰਕੇਜਸ ਹੈ।
ਸਰ, ਇਹ ਸਾਰਾ ਕੁਝ ਸ਼ਹਿਜ਼ਾਦ ਭੱਟੀ ਹੀ
ਸਰ, ਜਿਹੜਾ ਪਹਿਲਾ ਅਟੈਕ ਹੋਇਆ ਸੀਗਾ,
ਆਪਣਾ ਇਹਨਾਂ ਨੂੰ ਆਰਡਰ ਦੇ ਰਿਹਾ sir?
ਇਸ ਦਾ Master mind I S I backed Shahzad Bhatti ਹੈ ਤੇ ਜਿਸ਼ਾਨ ਅਖਤਰ ਹੈਗਾ। ਉਹਨਾਂ ਨੇ, ਜਿਸ ਤਰ੍ਹਾਂ ਮੈਂ ਦੱਸਿਆ, ਗੁਰਦਾਸਪੁਰ ਦਾ ਰਹਿਣ ਵਾਲਾ ਅਮਨਦੀਪ ਸਿੰਘ ਏਲੀਅਸ ਅਮਨ ਪੰਨੂ ਨੂੰ ਆਪਣੇ ਨਾਲ ਰਲਾ ਕੇ ਤੇ ਉਸ ਨੂੰ ਅਗਾਂਹ ਫੁੱਟ ਸੋਲਜਰਸ ਨੂੰ ਅਹ, ਪ੍ਰਲੋਭਨ ਦੇ ਕੇ, ਜੋ ਇਹਨਾਂ ਨੂੰ ਮੁੱਢਲੀ ਪੁੱਛਗਿੱਛ ਆਈ ਹੈ, ਪੈਸੇ ਦਾ ਪ੍ਰਲੋਭਨ ਦਿੱਤਾ ਗਿਆ। ਇਹਨਾਂ ਨੂੰ ਇਹ ਵੀ ਕਿਹਾ ਗਿਆ ਕਿ ਤੁਹਾਨੂੰ ਤੁਸੀਂ ਸਾਡੇ ਲਈ ਇਹ ਕੰਮ ਕਰੋ ਤੇ ਅਸੀਂ ਤੁਹਾਨੂੰ ਫੇਕ ਪਾਰਟਿਕੂਲਰਸ ਤੇ ਬਣਾ ਕੇ ਤੇ ਤੁਹਾਨੂੰ ਅਮਰੀਕਾ ਬਾਹਰ ਕੱਢ ਲਾਵਾਂਗੇ। ਸੋ ਉਸ ਝਾਂਸੇ ਦੇ ਵਿੱਚ ਆ ਕੇ ਇਹ ਜਿਹੜੇ ਹੈਗੇ ਨੇ।
ਸਰ, ਇਹ ਜਿਸ਼ਾਨ ਅਖਤਰ ਜਿਹੜਾ ਹੈ ਵਿਅਕਤੀ, ਇਹ ਉਹੀ ਵਿਅਕਤੀ ਹੈ ਜਿਹਨੇ ਬੰਬੇ ਦੇ ਵਿੱਚ ਬਾਬਾ ਸਿੱਦੀਕੀ ਦਾ ਕਤਲ ਕੀਤਾ ਸੀਗਾ ਜੀ?
ਬਿਲਕੁਲ ਤੁਹਾਡੀ ਗੱਲ ਠੀਕ ਹੈ। ਜਿਸ਼ਾਨ ਅਖਤਰ ਦਾ ਬਾਬਾ ਸਦੀਕੀ ਦੇ ਵਿੱਚ ਵੀ ਇਹਦਾ ਇਹਦਾ he was handling the shooters.
involvement ਲੱਗਦਾ ਹੈ ਕਿ ਇਹਨੂੰ।
Sir, ਜਿਹੜਾ ਪਹਿਲਾ ਅਟੈਕ ਹੋਇਆ, ਜਿਹੜਾ ਪਹਿਲਾ ਬਲਾਸਟ ਹੋਇਆ ਸੀ, ਉਹਦੀ ਜਾਣਕਾਰੀ ਬੜੀ ਅਹ, ਕਿਉਂਕਿ ਤੁਹਾਡੀ ਜਾਂਚ ਚੱਲ ਰਹੀ ਹੋਏਗੀ, ਬੜੀ ਥੋੜੀ ਥੋੜੀ ਆ ਰਹੀ ਸੀਗੀ। ਅਹ, ਚਲੋ ਕੋ- ਕਿਉਂਕਿ ਕੁਝ ਵਿਰੋਧੀ ਪਾਰਟੀ, ਅਹ, ਕੁਝ ਜਿਹੜੇ ਕਾਂਗਰਸ ਵਾਲਿਆਂ ਨੇ ਵੀ ਕੱਲ ਕਿਹਾ ਸੀ ਕਿ ਡਿਨਾਈਲ ਮੋਡ ਦੇ ਵਿੱਚ ਨੇ, ਤਾਂ ਉਹ ਸਾਰਾ ਅਹ, ਸਾਰਾ ਬਸਟ ਹੋ ਗਿਆ, ਸਾਰਾ ਸਾਰਾ ਨੈਕਸਸ।
ਟਾਇਰ ਸਰ, ਉਹਨਾਂ ਦਾ ਇਹ ਕਹਿਣਾ ਸਰ, ਇੱਕ ਮਿੰਟ, ਉਹਨਾਂ ਦਾ ਇਹ ਕਹਿਣਾ ਕਿ ਪਹਿਲਾਂ ਤੁਸੀਂ ਇਹ ਕਿਹਾ ਕਿ ਟਾਇਰ ਟਿੱਪਰ ਦਾ ਟਾਇਰ ਫਟਿਆ ਸੀ, ਜਦ ਕਿ ਉਹ ਦਾਅਵਾ ਕਰ ਰਹੇ ਸੀ ਕਿ ਬਲਾਸਟ ਹੋਇਆ।
ਮੈਂ ਤੁਹਾਨੂੰ ਨਾ ਇਹਦੇ ਵਿੱਚ ਇਹ
ਹੁਣ ਤੁਸੀਂ ਅਹ, ਵੀ ਕਹਿ ਰਹੇ ਹੋ, ਪਰ ਪਹਿਲਾਂ ਡਿਨਾਈਲ ਮੋਡ ਤੇ ਕਿਉਂ ਚਲੀ ਜਾਂਦੀ ਪੁਲਿਸ? ਅੰਮ੍ਰਿਤਸਰ ਦੇ ਵਿੱਚ ਵੀ ਜਦੋਂ ਹੁੰਦੇ ਆ ਜਾਂ ਦੂਸਰੀ ਜਗ੍ਹਾ ਵੀ ਹੁੰਦੇ ਰਹੇ ਆ, ਇਹੀ ਕਿਹਾ ਜਾਂਦਾ ਰਿਹਾ ਟਾਇਰ ਫਟੇ, ਪਰ ਡਿਨਾਈਲ ਮੋਡ ਤੇ ਕਿਉਂ ਜਾਂਦੀ ਹੈ?
ਦੇਖੋ, ਇਸ ਤਰ੍ਹਾਂ ਹੈਗਾ, ਇਹਦਾ ਜਿਹੜਾ ਕੁਐਸਚਨ ਦਾ ਹੈ, ਮੈਂ ਇਸ ਕੁਐਸਚਨ ਨੂੰ ਬਿਲਕੁਲ ਅਪ ਫਰੰਟ ਹੋ ਕੇ ਇਹਦਾ ਜਵਾਬ ਦੇਵਾਂਗਾ, ਮੈਂ ਡੱਕ ਨਹੀਂ ਕਰਾਂਗਾ। ਬੜਾ ਤੁਹਾਡਾ ਵਾਜਬ ਕੁਐਸਚਨ ਹੈ। ਦੇਖੋ, ਇਸ ਤਰ੍ਹਾਂ ਹੁੰਦਾ ਹੈ ਕਿ ਜਦੋਂ ਕਿ ਪ੍ਰਾਈਮਾ ਫੇਸੀਆ, ਜਦੋਂ ਸਾਨੂੰ ਇੱਕ ਇੱਕ ਧਮਾਕਾ ਹੈ, ਲਾਊਡ ਧਮਾਕਾ ਹੈ, ਆਪਾਂ ਆਮ ਅਕਸਰ ਆਪਾਂ ਆਪਦੇ ਘਰਾਂ 'ਚ ਵੀ ਹੁੰਨੇ ਹਾਂ, ਆਪਾਂ ਨੂੰ ਲੱਗਦਾ ਕਿ ਬਾਹਰ ਆਪਾਂ ਵੀ ਆਪਣਾ ਕਿਆਸ ਲਾਉਂਦੇ ਆ, ਯਾਰ ਗੋਲੀ ਚਲਾਈ ਹੋਣੀ ਹੈ ਕਿਸੇ ਨੇ, ਕਿਸੇ ਦਾ ਸਕੂਟਰ ਦਾ ਟਾਇਰ ਫਟਿਆ ਹੋਣਾ ਹੈ ਜਾਂ ਕਿਸੇ ਨੇ ਪਟਾਕਾ ਚਲਾਇਆ ਹੋਣਾ ਹੈ। ਸੋ ਪ੍ਰਾਈਮਾ ਫੇਸੀਆ ਜਦੋਂ ਅਸੀਂ ਐਸਐਚਓ ਬਾਹਰ ਆਉਂਦਾ ਹੈਗਾ, ਉਸ ਨੂੰ ਇੱਕ ਲਾਊਡ ਧਮਾਕਾ ਅ, ਆਵਾਜ਼ ਆਉਂਦੀ ਹੈ ਤਾਂ ਹੀ ਉਹ ਬਾਹਰ ਆਉਂਦਾ ਹੈ, ਪਰ ਉਹਨੂੰ ਐਸਾ ਕੋਈ ਸਸਪੀਸ਼ੀਅਸ ਚੀਜ਼ ਨਹੀਂ ਲੱਗਦੀ। ਪਰ ਸਾਡੀ ਅਸੀਂ ਇੱਥੇ ਚੁੱਪ ਨਹੀਂ ਬੈਠਦੇ, ਅਸੀਂ ਆਪਦੀ ਐਫਐਸਐਲ ਨੂੰ ਬਣਾਉਂਦੇ ਆ, ਉਹਨੂੰ ਬੁਲਾਉਂਦੇ ਹਾਂ। ਤੇ ਇੱਕ ਤੁਹਾਡੇ ਤੁਸੀਂ ਨਾ ਥੋੜਾ ਜਿਹਾ, ਮੈਂ ਤੁਹਾਨੂੰ ਥੋੜਾ ਜਿਹਾ ਬੈਕਗ੍ਰਾਉਂਡ ਤੇ ਲੈ ਕੇ ਜਾਵਾਂਗਾ। ਦੇਖੋ, ਜਿਹੜੀ ਅਹ, ਦਹਿਸ਼ਤ ਦਾ ਮਾਹੌਲ ਕ੍ਰੀਏਟ ਕਰਨ ਲਈ ਹਰ ਹੱਥਕੰਡੇ ਨੂੰ ਅਪਣਾਇਆ ਜਾਂਦਾ ਹੈ। ਪਿਛਲੇ ਕੁਝ ਸਮਿਆਂ ਦੇ ਵਿੱਚ ਫੇਕ ਰਿਸਪੌਂਸਿਬਿਲਟੀਆਂ of fake hand grenade attacks on police station ਜਾਂ ਸਰਕਾਰੀ ਅਦਾਰੇ ਲਿੱਤੀਆਂ ਗਈਆਂ ਸੀ, ਜੋ ਬਾਅਦ ਵਿੱਚ ਅਹ, ਅਹ, ਗਹਿਨ ਜਾਂਚ ਤੋਂ ਬਾਅਦ ਝੂਠੀਆਂ ਪਾਈਆਂ ਗਈਆਂ। ਉਹਦੇ ਨਾਲ ਇਸ ਤੋਂ ਕੀ ਕੀ ਡਰ ਦਾ ਮਾਹੌਲ ਨਾ ਕ੍ਰੀਏਟ ਹੋ ਜੇ, ਇਸ ਕਰਕੇ ਬੜੀ ਸੋਚ ਸਮਝ ਕੇ ਸਟੈਪ ਲੈਣਾ ਪੈਂਦਾ ਹੈ। But we didn't stop here. ਅਸੀਂ ਐਫਐਸਐਲ ਨੂੰ ਰੋਪ ਇਨ ਕੀਤਾ ਹੈਗਾ, ਇੱਕ ਰਿਸਪੌਂਸਿਬਿਲਟੀ ਵੀ ਲਿੱਤੀ ਗਈ, ਅਸੀਂ ਉਸ ਨੂੰ ਸੰਜੀਦਗੀ ਨਾਲ ਲਿੱਤਾ ਹੈਗਾ, ਅਸੀਂ ਉਸ ਨੂੰ ਹਲਕੇ ਵਿੱਚ ਨਹੀਂ ਲਿੱਤਾ। ਐਫਐਸਐਲ ਟੀਮ ਨੂੰ ਉੱਥੇ ਮੌਕੇ ਤੇ ਬੁਲਾਇਆ ਜਾਂਦਾ ਹੈ। ਐਫਐਸਐਲ ਟੀਮ ਆਪਣੇ ਟੈਸਟ ਉੱਥੇ ਕਰਦੀ ਹੈਗੀ ਹੈ। ਉੱਥੇ ਹੈਂਡ ਗ੍ਰਨੇਡ ਦਾ ਜਿਹੜਾ ਜਿਹੜਾ ਹੈਗਾ ਸਪਲਿੰਟਰਸ ਪਾਏ ਜਾਂਦੇ ਆ, ਟੈਸਟ ਪੋਜ਼ਿਟਿਵ ਆਉਂਦਾ ਹੈ, ਤਾਂ ਅਸੀਂ ਐਫ ਆਈ ਆਰ ਛੱਬੀ ਤਰੀਕ ਨੂੰ ਦਰਜ ਕਰ ਦਿੰਦੇ ਹਾਂ। ਇਹਦੇ ਵਿੱਚ ਇਹ ਨਹੀਂ ਹੈ ਕਿ ਅਸੀਂ ਬਿਲਕੁਲ ਉਸ ਨੂੰ ਹਵਾ 'ਚ ਰੱਖਦੇ ਹਾਂ। ਉਸੇ ਉਸੇ ਦੀ ਇਨਵੈਸਟੀਗੇਸ਼ਨ ਨੂੰ ਅੱਗੇ ਵਧਾਉਂਦੇ ਹੋਏ ਤਾਂ ਗੁਰਦਿੱਤ ਤੇ ਅਮਨਦੀਪ ਅ, ਪ੍ਰਦੀਪ ਗ੍ਰਿਫਤਾਰ ਹੁੰਦੇ ਨੇ। ਸੋ ਡਿਨਾਈਲ ਡਿਨਾਈਲ ਇਹ ਨਹੀਂ ਹੈ, ਡਿਨਾਈਲ ਇਹ ਹੈ ਕਿ we are cautious so that unnecessary panic in the society is not created.
Sandeep ji, ਬਟ ਇਸ
sir, ਜਿਹੜੀ ਲੇਡੀ ਲੇਡੀ ਜ਼ਖਮੀ।
ਗੁਰਦਿੱਤ ਹੈਗਾ ਉਹ।
ਹੋਈ, ਉਹਦਾ ਕੀ ਹਾਲਾਤ ਹੈ, ਜਿਹੜੀ ਲੇਡੀ ਜ਼ਖਮੀ ਹੋਈ ਸੀ ਉਸੇ?
ਜਿਹੜੇ ਦੋ ਫੜੇ ਆ, ਉਹ ਤਾਂ ਫਿਰ ਉਸ ਦੇ ਲੜੀ 'ਚ ਫਿਰ ਸਾਰਾ ਕੁਝ ਗੱਲਾਂ ਇਹ ਤਾਂ ਬਾਅਦ ਪਰਤਾਂ ਜਦੋਂ ਖੁੱਲਦੀਆਂ ਤਾਂ ਉਹ ਫਿਰ ਪਬਲਿਕ ਸਾਹਮਣੇ ਆਉਂਦੀ ਹੈ, ਤਾਂ ਦੈਟ ਇਸੇ ਕਰਕੇ ਉਹ ਐਫ ਆਈ ਆਰ ਅੰਡਰ ਜਿਹੜੇ relevant section of B N S and Explosive Act ਦੇ ਵਿੱਚ ਛੱਬੀ ਤਰੀਕ ਨੂੰ ਦਰਜ ਕੀਤੀ ਹੈ।
ਸਰ, ਲਾਰੈਂਸ ਲਾਰੈਂਸ ਦੇ ਜਿਹੜੇ ਗਰੁੱਪ ਦੇ ਨਿਸ਼ਾਨ ਜਿਵੇਂ ਆ
ਸੰਦੀਪ ਜੀ, ਇਹ ਬੇਸਿਕਲੀ ਇਹ ਦੇਖਿਆ ਗਿਆ, ਜਦੋਂ ਅਸੀਂ ਕੋਰਟ 'ਚ ਜਾਂਦੇ ਆ, ਅਸੀਂ ਉਹ ਹੀਅਰਿੰਗ ਦੇ ਵਿੱਚ ਬੈਠਦੇ ਆ, ਜਦੋਂ ਕੋਈ ਵੀ ਇਸ ਤਰ੍ਹਾਂ ਦੀ ਹੀਅਰਿੰਗ ਹੁੰਦੀ ਹੈ, ਅਹ, ਜਦੋਂ ਅਹ, ਅੰਮ੍ਰਿਤਸਰ ਦੇ ਵਿੱਚ ਵੀ ਬਲਾਸਟ ਹੋਏ, ਉੱਥੇ ਪੁਲਿਸ ਦਾ ਪੱਖ ਇਹ ਆਉਂਦਾ ਹੈ ਕਿ ਕਈ ਵਾਰ ਬਚਾਉਣ ਦੀ, ਜਿਹੜੇ ਇੱਕ ਪਬਲਿਕ ਰਿਵਿਊ ਦੇ ਵਿੱਚ ਦੇਖੀਏ ਤਾਂ ਉਹ ਰਿਵਿਊ ਇਹ ਹੁੰਦਾ ਹੈ ਕਿ ਪੁਲਿਸ ਬਚਾ ਰਹੀ ਇਹਨਾਂ ਨੂੰ, ਕਿਉਂਕਿ ਉਹ ਜਿਹੜਾ ਤੁਹਾਡਾ ਬਿਆਨ ਹੈ ਜਾਂ ਤੁਹਾਡੇ ਮੁਲਾਜ਼ਮਾਂ ਦਾ ਬਿਆਨ ਹੈ ਟਾਇਰ ਫਟਣ ਵਾਲਾ, ਉਹ ਐਡਮਿਸਿਬਲ ਕੋਰਟ ਦੇ ਵਿੱਚ ਦਿੱਤਾ ਜਾਂਦਾ ਹੈ ਕਿ ਇਹ ਵੇਖੋ ਜੀ, ਟਾਇਰ ਫਟਿਆ ਤਾਂ ਬੰਬ ਫਟਿਆ ਹੀ ਨਹੀਂ ਹੈ। ਜਿਹੜੇ ਲਾਇਰ ਹੁੰਦੇ ਨੇ ਉਹ ਅਹ, ਜਿਹੜੇ ਅਹ, ਅੱਤਵਾਦੀ ਮੋਡਿਊਲ ਦੇ ਨਾਲ ਜੁੜੇ ਹੋਏ, ਉਹਨਾਂ ਦੇ ਲਾਇਰ ਐਜ਼ ਆ ਇੱਕ ਉਹਨੂੰ ਐਵੀਡੈਂਸ ਪੇਸ਼ ਕਰਦੇ ਨੇ ਕਿ ਇਹ ਟਾਇਰ ਫਟਿਆ ਜੀ, ਇਹ ਪੁਲਿਸ ਝੂਠ ਬੋਲ ਰਹੀ ਹੈ। ਪਰ ਤੁਹਾਨੂੰ ਲਾ- ਲੱਗਦਾ ਨਹੀਂ ਹੈ ਕਿ ਕੋਰਟ ਦੇ ਵਿੱਚ ਉਹਨਾਂ ਨੂੰ ਬਚਾਇਆ ਜਾਂਦਾ ਹੈ?
ਦੇਖੋ, ਜਦੋਂ ਜਿਹੜਾ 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 ਕੋਰਟ ਕਰਾਫਟ ਹੁੰਦਾ ਹੈ ਨਾ, ਉਹਦੇ ਵਿੱਚ ਕਾਫੀ ਚੀਜ਼ਾਂ ਹਰ ਇੱਕ ਬਚਾਓ ਪਕਸ਼ ਇਹ ਚੀਜ਼ਾਂ ਰੱਖਦਾ ਹੈ।
ਜੀ।
ਪਰ ਅਸੀਂ ਤੁਹਾਨੂੰ ਇਸ ਮਾਧਿਅਮ ਰਾਹੀਂ ਇਹ ਬਿਲਕੁਲ ਅਸ਼ੋਰ ਕਰਦੇ ਹਾਂ ਕਿ ਅਸੀਂ ਜਿਹੜੀ ਇਨਵੈਸਟੀਗੇਸ਼ਨ ਕਰਦੇ ਹਾਂ, ਅਸੀਂ ਬੜੀ ਸਾਇੰਟੀਫਿਕਲੀ, ਪ੍ਰੋਫੈਸ਼ਨਲੀ ਅਤੇ ਬਹੁਤ ਉਹਨੂੰ ਅਹ, ਗੰਭੀਰਤਾ ਨਾਲ ਕਰਦੇ ਹਾਂ, ਸੋ that ਜਿਹੜਾ ਦੋਸ਼ੀ ਹੈ ਉਸ ਨੂੰ ਅਸੀਂ ਇੱਕ ਫੂਲ ਪ੍ਰੂਫ ਕੇਸ ਅਸੀਂ ਆਪਣੇ ਮਾਨਯੋਗ ਅਦਾਲਤਾਂ ਦੇ ਵਿੱਚ ਪ੍ਰੈਜ਼ੈਂਟ ਕਰਦੇ ਹਾਂ, ਸੋ that ਕਿ ਇਹਨਾਂ ਨੂੰ ਜਿਹੜੀ ਮੁਨਾਸਿਬ ਸਜ਼ਾ ਮਿਲ ਸਕੇ।
ਜਿਹੜਾ ਪ੍ਰਦੀਪ ਸਰ ਗੁਰਦਿੱਤ ਹੈਗਾ, ਬੈਕਗ੍ਰਾਉਂਡ ਇਹਨਾਂ ਦੇ ਬੈਕਗ੍ਰਾਉਂਡ, ਗੁਰਦਿੱਤ ਔਰ ਜਿਹੜਾ ਪ੍ਰਦੀਪ ਹੈ, ਇਹਨਾਂ ਦੇ ਬੈਕਗ੍ਰਾਉਂਡ ਕੀ ਹੈ?
ਸਰ, ਗੈਂਗਸਟਰ ਤੇ ਅੱਤਵਾਦੀ, ਇਹ ਅੱਤਵਾਦੀ ਤੇ ਗੈਂਗਸਟਰ ਮੋਡਿਊਲ ਸਾਰੇ ਲੱਗਦੇ ਤੁਹਾਨੂੰ ਇਹਨਾਂ ਦਾ ਨੈਕਸਸ?
ਜਿਹੜੇ ਜ਼ਖਮੀ ਹੈ, ਉਹਨਾਂ ਦੇ ਬੈਕਗ੍ਰਾਉਂਡ ਕੀ ਹੈ ਸਰ? ਪਹਿਲੇ ਬੱਚੇ ਇਹਨਾਂ ਦੇ ਹੈਗੇ?
ਅਹ ਨਹੀਂ, ਇਹਨਾਂ ਦਾ ਕੋਈ ਬਾਹਲਾ ਲੰਬਾ ਕੋਈ ਇਹਦੇ ਵਿੱਚ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ। ਅਹ ਇਹ ਇਹਦੇ ਵਿੱਚ ਮੈਂ ਤੁਹਾਨੂੰ ਥੋੜਾ ਜਿਹਾ ਦੱਸ ਦਿੰਦਾ। ਇਹਦੇ ਵਿੱਚ ਜਿਹੜਾ ਅਹ ਇੱਕ ਇਹਦੇ ਵਿੱਚ ਇੱਕ ਕਰੈਕਟਰ ਅਮਨਦੀਪ ਹੈਗਾ ਬੜਾ, ਇਹਦੇ ਵਿੱਚ ਇੱਕ ਇਸ ਨੂੰ ਆਪਾਂ ਕਹਿ ਸਕਦੇ ਹਾਂ ਇਹ ਇੱਕ ਇੱਕ ਸੂਤਰਧਾਰ ਵੀ ਬਣਦਾ ਹੈਗਾ, ਇੰਟਰਸਟਿੰਗ ਕਰੈਕਟਰ ਹੈਗਾ, ਜਿਸ ਜਿਹੜਾ ਬਾਹਰ ਇੱਥੋਂ ਹਿੰਦੁਸਤਾਨ ਦੇ ਵਿੱਚੋਂ ਡੋਂਕੀ ਰੂਟ ਨਾਲ ਬਾਹਰ ਜਾਂਦਾ ਹੈਗਾ ਤੇ ਜਿਹੜਾ ਪਾਕਿਸਤਾਨ ਦਾ ਜਿਹੜਾ ਟੈਰਰਿਸਟ ਹੈਗਾ ਜਸ਼ਾਨ ਅਹ ਸ਼ਹਿਜ਼ਾਦ ਭੱਟੀ ਤੇ ਜਸ਼ਾਨ ਅਖਤਰ ਜਿਹੜਾ ਜਲੰਧਰ ਰੂਰਲ, ਉਹਨਾਂ ਦੇ ਕੰਟੈਕਟ ਦੇ ਵਿੱਚ ਆਉਂਦਾ ਹੈ। ਇਹ ਜੰਮਪਲ ਐਕਚੁਅਲੀ ਹੈਗਾ ਕਲਕੱਤੇ ਦਾ।
ਅਮਨ
ਅਮਨਦੀਪ ਸਿੰਘ, ਜਿਹੜਾ ਅਮਨ ਪੰਨੂ ਜਿਹਨੂੰ ਕਹਿੰਦੇ ਆ। ਇਸ ਦੇ ਇਸ ਦੇ ਜਿਹੜਾ ਪਰਸਨਲ ਲਾਈਫ ਦੇ ਵਿੱਚ ਮੈਂ ਜਾਣਾ ਨਹੀਂ ਚਾਹੁੰਦਾ। ਇਹਦੀ ਮਾਤਾ ਦਾ ਮਾਤਾ ਦਾ ਡਿਵੋਰਸ ਹੁੰਦਾ ਹੈ, ਇਹ ਇਸ ਨੂੰ ਆਪਣੇ ਪੇਕੇ ਛੱਡ ਜਾਂਦੀ ਹੈ ਜੋ ਕਿ ਗੁਰਦਾਸਪੁਰ ਵਿੱਚ ਨੇ। ਇਹ ਇੱਥੇ ਹੀ ਪੜ੍ਹਦਾ ਹੈਗਾ, ਦਸਵੀਂ ਕਰਦਾ, ਬਾਰ੍ਹਵੀਂ ਕਰਦਾ ਹੈ। ਇਸੇ ਕਰਕੇ ਹੀ ਇਹ ਗੁਰਦਿੱਤ ਦੇ ਨਾਲ ਟੱਚ ਵਿੱਚ ਆਉਂਦਾ। ਸੋ ਅਸੀਂ ਹੁਣ ਤੱਕ ਮਨੀ ਟ੍ਰੇਲ, ਲੌਜਿਸਟਿਕਸ ਜਿਨ੍ਹਾਂ ਨੇ ਪ੍ਰੋਵਾਈਡ ਕੀਤੇ, ਉਹ ਕਾਫੀ ਹੱਦ ਤੱਕ ਅਸੀਂ ਅਨਰੇਵਲ ਕੀਤਾ ਹੈ, ਤਾਂ ਹੀ ਅਸੀਂ ਇਹਨਾਂ ਦੀ ਗ੍ਰਿਫਤਾਰੀ ਕੀਤੀ ਹੈ। ਉਸ ਤੋਂ ਗਾ- ਬਾਅਦ ਹੀ ਇਹ ਜਿਹੜੀ ਗਾਂਹ ਕਲੂ ਮਿਲੇ ਆ, ਉਹਦੇ ਕਰਕੇ ਹੀ ਛਾਪਾਮਾਰੀਆਂ ਹੋਈਆਂ, ਉਸੇ ਕਰਕੇ ਹੀ ਬੰਦੇ ਆਇਡੈਂਟੀਫਾਈ ਹੋਏ ਆ। ਉਸੇ ਤੋਂ ਪਤਾ ਲੱਗਿਆ ਹਰਗੁਣ ਵਿੱਚ ਇਨਵੋਲਵ ਸੀ, ਉਸੇ ਤੋਂ ਹੀ ਪਤਾ ਲੱਗਿਆ ਕਿ ਵਿਜੇ ਪ੍ਰਜਾਪਤੀ ਇਨਵੋਲਵ ਸੀ, ਉਸੇ ਤੋਂ ਹੀ ਪਤਾ ਲੱਗਿਆ ਕਿ ਨਵੀਨ ਚੌਧਰੀ ਇਨਵੋਲਵ ਹੈ, ਉਸੇ ਤੋਂ ਹੀ ਪਤਾ ਲੱਗਿਆ ਕਿ ਕੁਸ਼ ਇਨਵੋਲਵ ਹੈ। ਜਿਹੜੇ ਦੋਨੋਂ ਮੋਡਿਊਲਾਂ ਦੇ ਇੱਕ ਇੱਕ ਬੰਦੇ ਹੈ ਜਿਨ੍ਹਾਂ ਦੇ ਅਸੀਂ ਆਇਡੈਂਟੀਫਾਈ ਕੀਤੇ ਹੈ, ਉਹ ਮੈਂ ਤੁਹਾਨੂੰ ਨਹੀਂ ਦੱਸ ਸਕਦਾ ਜੋ ਕੋਈ it is part.
ਸਾਰਾ।
देखो, आज का दिन हमने आपको इसलिए निमंत्रण किया है कि अ, पंजाब पुलिस ने in coordination with central agencies, Haryana police, Delhi police और इंटेलिजेंस एजेंसीज जो पंजाब की हैं, एक इंटरनेशनल ਟੈਰਰਿਸਟ ਮੋਡਿਊਲ को ਬਸਟ किया है।
ਪੰਜਾਬੀ।
ਅ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਸੀਗਾ ਕਿ ਅ, ਪੱਚੀ ਤਰੀਕ ਨੂੰ ਇੱਕ ਅ, ਗੁਰਦਾਸਪੁਰ ਸਿਟੀ ਥਾਣੇ ਦੇ ਉੱਤੇ ਹੈਂਡ ਗ੍ਰਨੇਡ ਅਟੈਕ ਹੋਇਆ ਸੀਗਾ, ਜਿਸ ਦੇ ਸੰਬੰਧ ਦੇ ਵਿੱਚ ਐਫ ਆਈ ਆਰ ਦਰਜ ਕਰਕੇ ਇਨਵੈਸਟੀਗੇਸ਼ਨ ਜਾਰੀ ਕੀਤੀ ਗਈ ਸੀ ਤੇ ਜਦੋਂ ਪਰਤਾਂ ਖੁੱਲੀਆਂ, ਅ, ਕੜੀ ਨਾਲ ਕੜੀ, ਹਿਊਮਨ ਇੰਟ ਤੇ ਟੈਕਨੀਕਲ ਇੰਟ ਦੀ ਜੋੜੀ, ਤਾਂ ਇਹ ਇੱਕ ਸਾਹਮਣੇ ਆਈ ਕਿ ਆਈਐਸਆਈ ਬੈਕਡ ਸ਼ਹਿਜ਼ਾਦ ਭੱਟੀ ਜਿਹੜਾ ਟੈਰਰਿਸਟ ਹੈਗਾ, ਉਹ ਇਨ ਕੋਲੂਜਨ ਵਿਦ ਜਿਸ਼ਾਨ ਅਖਤਰ ਤੇ ਉਹਦੇ ਨਾਲ ਉਸਨੇ ਇੱਕ ਮੋਡਿਊਲ ਬਣਾਇਆ ਹੈ ਤੇ ਉਹਦੇ ਨਾਲ ਉਹ ਇੱਕ ਅਮਨਦੀਪ ਏਲੀਅਸ ਅਮਨ ਪੰਨੂ, ਜਿਹੜਾ ਕਿ ਗੁਰਦਾਸਪੁਰ ਨਿਵਾਸੀ ਹੈਗਾ ਹੈ, ਉਹਨਾਂ ਨੇ ਇੱਕ ਅ, ਆਪਣੇ ਪੰਜਾਬ ਦੇ ਸੂਬੇ ਦੇ ਵਿੱਚ ਅਤੇ ਦੇਸ਼ ਦੇ ਦੂਜੇ ਸੂਬਿਆਂ ਦੇ ਵਿੱਚ ਅਮਨ ਸ਼ਾਂਤੀ ਨੂੰ ਭੰਗ ਕਰਨ ਲਈ ਆਈਐਸਆਈ ਦੀ ਸ਼ਹਿ ਉੱਤੇ ਇੱਕ ਆਹ ਸਾਜ਼ਿਸ਼ ਰਚੀ ਹੈ, ਜਿਸ ਦੇ ਉੱਤੇ ਅ, ਉਹਨਾਂ ਦੇ ਮਨਸੂਬੇ ਸੀਗੇ ਕਿ ਸਰਕਾਰੀ ਅਦਾਰਿਆਂ ਦੇ ਉੱਤੇ ਅਤੇ ਪੁਲਿਸ ਸਟੇਸ਼ਨਾਂ ਦੇ ਉੱਤੇ ਹੈਂਡ ਗ੍ਰਨੇਡ ਅਟੈਕ ਕਰਨੇ ਆ ਤਾਂ ਜੋ ਇੱਕ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ ਜਾ ਸਕੇ, ਲਾ ਐਂਡ ਆਰਡਰ ਨੂੰ ਡਿਸਟਰਬ ਕੀਤਾ ਜਾ ਸਕੇ, ਆਪਸੀ ਭਾਈਚਾਰੇ ਦੇ ਵਿੱਚ ਫਰਕ ਪਾਇਆ ਜਾ ਸਕੇ। ਉਸ ਦੀ ਲੜੀ ਵਿੱਚ ਜਿਹੜਾ ਜਿਸ਼ਾਨ ਅਖਤਰ ਸੀਗਾ ਤੇ ਜਿਹੜਾ ਕਿ ਜਲੰਧਰ ਰੂਰਲ ਦਾ ਰਹਿਣ ਵਾਲਾ ਹੈਗਾ ਤੇ ਸ਼ਹਿਜ਼ਾਦ ਭੱਟੀ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਉਹ ਪਾਕਿਸਤਾਨੀ ਹੈ ਤੇ ਆਈਐਸਆਈ ਦਾ ਇੱਕ ਪਪਟ ਹੈਗਾ, ਜਿਹੜਾ ਹੁਣ ਹਿੰਦੁਸਤਾਨ ਦੇ ਵਿੱਚ ਐਂਟੀ ਨੈਸ਼ਨਲ ਐਕਟੀਵਿਟੀਜ਼ ਨੂੰ ਅੰਜਾਮ ਦੇ ਰਿਹਾ ਹੈਗਾ। ਇਹ ਜਿਹੜਾ ਅਮਨ ਅਹ ਅਮਨਦੀਪ ਹੈ, ਜਿਹੜਾ ਏਲੀਅਸ ਅਮਨ ਪੰਨੂ, ਜੋ ਕਿ ਗੁਰਦਾਸਪੁਰ ਰਹਿਣ ਵਾਲਾ ਹੈਗਾ, ਇਹ ਦੋ ਤਿੰਨ ਸਾਲ ਪਹਿਲਾਂ ਡੰਕੀ ਰੂਟ ਦੇ ਨਾਲ ਅਮਰੀਕਾ ਪਹੁੰਚਦਾ ਹੈ ਤੇ ਇਹਨਾਂ ਦੇ ਕੰਟੈਕਟ ਦੇ ਵਿੱਚ ਆਉਂਦਾ ਹੈ ਅਤੇ ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਇਹ ਫੁੱਟ ਸੋਲਜਰਸ ਨੂੰ ਇੱਥੇ ਰਿਕਰੂਟ ਕਰਦਾ ਹੈਗਾ ਤੇ ਜਿਨ੍ਹਾਂ ਨੇ ਇਹ ਮਤਲਬ ਜਿਹੜਾ ਇਸ ਵਾਰਦਾਤ ਨੂੰ ਅੰਜਾਮ ਦਿੰਦੇ ਆ, ਉਹ ਇਹਨਾਂ ਕੋਲੇ ਬੈ- ਬਾਹਰ ਬੈਠੇ ਜਿਹੜੇ ਵਿਦੇਸ਼ੀ ਜ- ਸ਼ਹਿਜ਼ਾਦ ਭੱਟੀ ਤੇ ਜਿਸ਼ਾਨ ਅਖਤਰ, ਇਹਨਾਂ ਨੂੰ ਇਸ ਮੋਡਿਊਲਸ ਨੂੰ ਜਿਹੜੇ ਕਿ ਫੁੱਟ ਸੋਲਜਰਸ ਜਿਹੜੇ ਕਿ ਅਮਨਦੀਪ ਰਿਕਰੂਟ ਕਰਦਾ ਹੈ, ਉਹਨਾਂ ਨੂੰ ਹੈਂਡ ਗ੍ਰਨੇਡ ਸਪਲਾਈ ਕਰਦੇ ਨੇ। ਉਸ ਉਸ ਦੀ ਲੜੀ ਦੇ ਵਿੱਚ ਹੀ ਪਹਿਲਾ ਹੈਂਡ ਗ੍ਰਨੇਡ ਇੱਕ ਇੱਕ ਮਿ- ਸੋਝੀ ਸਾਝੀ ਕਨਸਪੀਰੇਸੀ ਦੇ ਤਹਿਤ ਅ, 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 ਗੁਰਦਾਸਪੁਰ ਦੇ ਇੱਕ ਪੁਲਿਸ ਸਟੇਸ਼ਨ ਦੇ ਉੱਤੇ ਸਿੱਟਿਆ ਜਾਂਦਾ ਹੈ। ਫਿਰ ਉਸ ਤੋਂ ਬਾਅਦ ਇਹ ਸੀਗਾ, ਇਹਨਾਂ ਦਾ ਆਪਸ ਚ ਪਲਾਨ ਇਹ ਸੀਗਾ ਕਿ ਚਾਰ ਪੰਜ ਦਿਨਾਂ ਦੇ ਵਕਫੇ ਦੇ ਵਿੱਚ ਅਸੀਂ ਦੂਸਰਾ ਜਿਹੜੇ ਵਾਰਦਾਤ ਨੂੰ ਅੰਜਾਮ ਦੇਵਾਂਗੇ। ਅਸੀਂ ਜਦੋਂ ਕਿ ਪਹਿਲਾਂ ਜਦੋਂ ਅ, ਪਹਿਲੇ ਤੋਂ ਅਟੈਕ ਹੁੰਦਾ ਹੈ ਸਿਟੀ ਗੁਰਦਾਸਪੁਰ ਥਾਣੇ ਦੇ ਉੱਤੇ, ਉਹਦੇ ਨਾਲ ਜਦੋਂ ਹਿਊਮਨ ਤੇ ਕੜੀਆਂ ਜੋੜਦੇ ਆ ਤਾਂ ਅਸੀਂ ਕੁਝ ਉਹਦੇ ਵਿੱਚ ਗ੍ਰਿਫਤਾਰੀਆਂ ਕਰਦੇ ਹਾਂ, ਜਿਹਦੇ ਵਿੱਚ ਇੱਕ ਗੁਰਦਿੱਤ ਸਿੰਘ ਅ, ਗੁਰਦਾਸਪੁਰ ਦਾ ਰਹਿਣ ਵਾਲਾ, ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇੱਕ ਪ੍ਰਦੀਪ ਹੈ ਜਿਹੜਾ ਕਿ ਹੁਸ਼ਿਆਰਪੁਰ ਦਾ ਹੈਗਾ, ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਉਹਨਾਂ ਤੋਂ ਜਿਹੜੀ ਪੁੱਛਗਿੱਛ ਕੀਤੀ ਜਾਂਦੀ ਹੈ, ਉਹਦੇ ਵਿੱਚ ਇਹ ਸਾਰੇ ਜਿਹੜਾ ਅ, ਜਿਹੜੇ ਬੰਦੇ, ਜਿਹੜਾ ਮੋਡਿਊਲ ਹੈ, ਉਹ ਸਾਰਾ ਅਨਰੇਵਲ ਹੁੰਦਾ ਹੈ, ਸਾਰੀ ਗੱਲ ਸਾਹਮਣੇ ਆਉਂਦੀ ਹੈ। ਦੋ ਮੋਡਿਊਲਾਂ ਦੇ ਵਿੱਚ ਇੱਕ ਮੋਡਿਊਲ ਦੇ ਵਿੱਚ ਜਿਹੜੇ ਹਰਗੁਣ ਹੈ ਤੇ ਵਿਜੇ ਪ੍ਰਜਾਪਤੀ ਹੈ, ਜਿਹੜਾ ਕਿ ਗਵਾਲੀਅਰ ਦਾ, ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਹੈ, ਹਰਗੁਣ ਹੈ ਜਿਹੜਾ ਕਿ ਜੀਰੇ ਦਾ ਰਹਿਣ ਵਾਲਾ ਹੈ, ਉਸਨੇ ਤੇ ਇੱਕ ਉਸਦੇ ਤੀਸਰੇ ਸਾਥੀ ਨੇ, ਜਿਸ ਦੀ ਪਹਿਚਾਣ ਕਰ ਲਿੱਤੀ ਗਈ ਹੈ, ਟੀਮਾਂ ਡਿਸਪੈਚ ਕਰ ਦਿੱਤੀਆਂ ਗਈਆਂ ਉਸ ਨੂੰ ਅਰੈਸਟ ਕਰਨ ਲਈ। ਇਸ ਟਾਈਮ ਤੇ ਮੈਂ ਉਸ ਦੀ ਜਿਹੜੀ ਹੈਗੀ ਆਇਡੈਂਟੀਟੀ ਡਿਸਕਲੋਜ਼ ਨਹੀਂ ਕਰ ਸਕਦਾ। ਉਸ ਨੂੰ ਉਹਨਾਂ ਨੂੰ ਦਿੱਲੀ ਪੁਲਿਸ ਨੇ ਅਰੈਸਟ ਕੀਤਾ ਹੈਗਾ, ਜਿਹੜਾ ਕਿ ਉਹ ਸਾਡੇ ਇਸ ਕੇਸ ਦੇ ਵਿੱਚ ਅਹ, ਜਿਨ੍ਹਾਂ ਨੇ ਇਸ ਇਸ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਦੂਸਰਾ ਜਿਹੜਾ ਮੋਡਿਊਲ ਸੀਗਾ, ਉਸ ਨੂੰ ਸਾਨੂੰ ਇੱਕ ਅਹ, ਸਾਡੇ ਕੋਲ, ਕਿਉਂਕਿ ਅਸੀਂ ਇਹ ਅਹ, ਉਹਨਾਂ ਨੂੰ ਫੜ ਚੁੱਕੇ ਸੀਗੇ ਪਹਿਲੇ ਗੁਰਦਿੱਤ ਨੂੰ ਤੇ ਅਹ, ਪ੍ਰਦੀਪ ਨੂੰ, ਉਹਨਾਂ ਦੀ ਇੰਟਰੋਗੇਸ਼ਨ ਤੋਂ ਸਾਨੂੰ ਦੂਸਰੇ ਮੋਡਿਊਲ ਬਾਰੇ ਵੀ ਕਾਫੀ ਪਤਾ ਲੱਗ ਗਿਆ ਸੀਗਾ। ਇਧਰੋਂ ਸਾਨੂੰ ਇੱਕ ਭਰੋਸੇਯੋਗ ਸੂਤਰਾਂ ਤੋਂ ਇਹ ਗੱਲ ਪਤਾ ਲੱਗੀ ਕਿ ਉਹ ਤੀਹ ਤੇ ਇੱਕ ਦੀ ਦਰਮਿਆਨੀ ਰਾਤ ਨੂੰ, ਜਿਸ ਤਰ੍ਹਾਂ ਕਿ ਪਹਿਲਾਂ ਇਹਨਾਂ ਨੇ ਇੱਕ ਸਾਜ਼ਿਸ਼ ਰਚੀ ਸੀਗੀ, ਵਿਉਂਤ ਬਣਾਈ ਸੀ ਕਿ ਪਹਿਲੇ ਜਦੋਂ ਅਸੀਂ ਹੈਂਡ ਗ੍ਰੇਨੇਡ ਸੱਟਾਂਗੇ, ਉਸ ਤੋਂ ਬਾਅਦ ਚਾਰ ਪੰਜ ਦਿਨ ਦੇ ਵਕਫੇ ਦੇ ਵਿੱਚ ਦੂਜਾ ਹੈਂਡ ਗ੍ਰੇਨੇਡ ਅਟੈਕ ਕਰਾਂਗੇ। ਉਸ ਨੂੰ ਅੰਜਾਮ ਦੇਣ ਲਈ ਇਹ ਅਹ, ਗੁਰਦਾਸਪੁਰ ਅਹ, ਪਹੁੰਚਦੇ ਨੇ। ਭਰੋਸੇਯੋਗ ਸੂਤਰਾਂ ਤੋਂ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ। ਇਹਨਾਂ ਨੂੰ ਗੁਰਦਾਸਪੁਰ ਮੁਕੇਰੀਆਂ ਰੋਡ ਤੇ ਟਰੈਪ ਲਾਇਆ ਜਾਂਦਾ ਉੱਥੇ, ਤਾਂ ਕਿ ਉਸ ਏਰੀਆ ਦੇ ਵਿੱਚ ਸਾਨੂੰ ਇਹਨਾਂ ਦੀ ਮੂਵਮੈਂਟ ਦੇ ਬਾਰੇ ਗਿਆਨ ਹੁੰਦਾ ਹੈਗਾ। ਉਸ ਦੇ ਵਿੱਚ ਜਦੋਂ ਦੌਰਾਨ ਇਹਨਾਂ ਨੂੰ ਉੱਥੇ ਇਹਨਾਂ ਨੂੰ ਅਹ, ਰੋਕਣ ਦਾ ਇਸ਼ਾਰਾ ਕੀਤਾ ਜਾਂਦਾ ਹੈ, ਉਹ ਇਹ ਬਿਨਾਂ ਅਨਪ੍ਰੋਵੋਕਡ ਤਾਬੜਤੋੜ ਫਾਇਰਿੰਗ ਪੁਲਿਸ ਦੇ ਉੱਤੇ ਕਰਦੇ ਹੈ। In the exchange of fire, ਜਿਸ ਤਰ੍ਹਾਂ ਆਪਣੀ ਜਨਹਿਤ ਵਿੱਚ ਤੇ ਅਤੇ ਆਪਣੀ ਪਾਰਟੀ ਦੀ, ਜਿਹੜੇ ਪੁਲਿਸ ਪਾਰਟੀ ਦੀ ਉਹਦੀ ਰੱਖਿਆ ਲਈ ਰਿਟੈਲੀਏਟਰੀ ਫਾਇਰ ਕੀਤਾ ਜਾਂਦਾ, ਜਿਹਦੇ ਵਿੱਚ ਇਹ ਜਿਹੜੇ ਦੋਨੋਂ ਜਿਹੜੇ ਇਹਦੇ ਵਿੱਚ ਨਵੀਨ ਤੇ ਕੁਸ਼, ਜਿਨ੍ਹਾਂ ਦੀ ਆਇਡੈਂਟੀਟੀ ਸੀਗੀ, ਉਹ ਜਿਹੜੇ ਦੋਨੋਂ ਸ਼- ਤਲਵਾੜੇ ਹੁਸ਼ਿਆਰਪੁਰ ਦੇ ਰਹਿਣ ਵਾਲੇ ਨੇ, ਉਹ ਉਹਦੇ ਵਿੱਚ ਇੰਜਰਡ ਹੁੰਦੇ ਨੇ, ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਇੱਕ ਵੱਖਰਾ ਪਰਚਾ ਦਰਜ ਕੀਤਾ ਗਿਆ। ਤੇ ਉਹਦੇ ਵਿੱਚ ਜਦੋਂ ਐਫਐਸਐਲ ਤੇ ਮੌਕਾ ਮੁਲਾਹਜ਼ਾ ਕੀਤਾ ਜਾਂਦਾ ਹੈ, ਤਾਂ ਇਹਨਾਂ ਕੋਲੋਂ ਇੱਕ P ਛਿਆਸੀ ਬਲੂ ਰੰਗ ਦਾ ਚਾਈਨੀਜ਼ ਹੈਂਡ ਗ੍ਰਨੇਡ ਰਿਕਵਰ ਹੁੰਦਾ ਹੈ, ਜਿਸ ਨੂੰ ਐਫਐਸਐਲ ਨੇ ਬੜੀ ਸਕਸੈਸਫੁਲੀ ਅੱਜ ਡਿਫਿਊਜ਼ ਕਰ ਦਿੱਤਾ। ਸੋ ਇਹਦੇ ਨਾਲ ਅਸੀਂ ਇੱਕ ਇੰਟਰਨੈਸ਼ਨਲ ਮੋਡਿਊਲ ਜਾਂ ਟੈਰਰ ਮੋਡਿਊਲ ਹੈ, ਜਿਹੜਾ ਕਿ ਦੇਸ਼ ਦੇ ਵਿੱਚ ਅਰਾਜਕਤਾ ਫੈਲਾਉਣ ਲਈ ਸਕਰੀਆ ਹੋਇਆ ਸੀ, ਉਸ ਨੂੰ ਬਸਟ ਕੀਤਾ ਹੈਗਾ। ਹੋਰ ਜਿਹੜੀਆਂ ਅਣਸੁਖਾਵੀਂ ਘਟਨਾਵਾਂ ਜਿਹੜੀਆਂ ਇਹ ਅੰਜਾਮ ਦੇਣ ਵਾਲੇ ਸੀ, ਉਹਨਾਂ ਨੂੰ ਅਸੀਂ ਰੋਕਿਆ ਹੈਗਾ। ਹਾਲੇ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਹੈ। ਜਿਸ ਤਰ੍ਹਾਂ ਜਿਸ ਤਰ੍ਹਾਂ ਕੋਈ ਗੱਲਾਂ ਸਾਹਮਣੇ ਆਉਣਗੀਆਂ, ਤੁਸੀਂ ਤੁਹਾਡੇ ਸਾਹਮਣੇ ਲਿਆਂਦੀਆਂ ਜਾਣਗੀਆਂ। ਇਸ ਸਾਰੇ ਘਟਨਾਕ੍ਰਮ ਦੇ ਵਿੱਚ ਦਿੱਲੀ police, central agencies, Haryana police, Punjab police, intelligence agencies of Punjab ਨੇ ਬਹੁਤ ਰਲ ਮਿਲ ਕੇ ਇਸ ਨੂੰ ਅੰਜਾਮ ਦਿੱਤਾ, because ਇਹ ਇੱਕ ਪੈਨ ਇੰਡੀਆ ਨੈਸ਼ਨਲ ਜਿਹੜਾ ਹੈਗਾ ਇਸ਼ੂ ਹੈਗਾ। ਜਿਸ ਤਰ੍ਹਾਂ ਰੀਸੈਂਟ ਲਾਲ ਕਿਲੇ ਦੇ ਕੋਲੇ ਐਡਾ ਵੱਡਾ ਹਾਦਸਾ ਆਈਐਸਆਈ ਸਪਾਂਸਰਡ ਟੈਰਰਿਸਟਾਂ ਨੇ ਅੰਜਾਮ ਦਿੱਤਾ ਹੈ, ਉਸੇ ਦੀ ਲੜੀ ਦੇ ਵਿੱਚ ਹੀ ਇੱਕ ਇਹ ਮੋਡਿਊਲ ਸੀਗਾ, ਜਿਸ ਨੂੰ ਅਸੀਂ ਬੜੀ ਸਕਸੈਸਫੁਲੀ ਬਸਟ ਕੀਤਾ।
ਸਰ, ਕੁੱਲ ਕਿੰਨੇ ਜਣੇ ਫੜੇ ਗਏ ਆ?
ਅਹ ਜਿਹੜਾ ਇਹਦੇ ਵਿੱਚ ਕੁੱਲ ਜਿਸ ਤਰ੍ਹਾਂ ਅਹ ਪਹਿਲੇ ਜਿਹੜਾ ਸੀ ਜਿਹੜਾ ਪਰਚਾ ਦਰਜ ਕੀਤਾ ਗਿਆ ਸੀ, ਉਹਦੇ ਵਿੱਚ ਅਸੀਂ ਦੋ ਅਰੈਸਟਾਂ ਕੀਤੀਆਂ ਸੀ, ਗੁਰਦਿੱਤ ਤੇ ਪ੍ਰਦੀਪ ਦੀਆਂ, ਜਿਵੇਂ ਮੈਂ ਆਪ ਨੂੰ ਦੱਸਿਆ।
ਜੀ।
ਉਹਨਾਂ ਦੀ ਅਗਾਂਹ ਪੁੱਛਗਿੱਛ ਤੋਂ ਦੋ ਬੰਦੇ ਜਿਹੜੇ ਸਾਡੇ ਇਸ ਕੇਸ ਦੇ ਵਿੱਚ ਵਾਂਟਡ ਸੀਗੇ, ਉਹ ਦਿੱਲੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਦਿੱ- ਅਹ, ਅਹ, ਕੀਤੇ ਜਾ ਚੁੱਕੇ ਨੇ, ਹਰਗੁਣ ਫਰੋਮ ਜੀਰਾ ਐਂਡ ਜਿਹੜਾ ਵਿਜੇ ਪ੍ਰਜਾਪਤੀ ਹੈਗਾ ਗਵਾਲੀਅਰ ਵਾਲਾ। ਤੀਸਰਾ ਬੰਦਾ ਜਿਹੜਾ ਇਹਦੇ ਵਿੱਚ ਇਸ ਮੋਡਿਊਲ ਵਿੱਚ ਸੀਗਾ, ਹੀ ਹੈਜ਼ ਬੀਨ ਆਇਡੈਂਟੀਫਾਈਡ। ਟੀਮਾਂ ਡਿਸਪੈਚ ਕਰ ਦਿੱਤੀਆਂ ਗਈਆਂ ਉਹਨੂੰ ਅਰੈਸਟ ਕਰਨ ਲਈ, but I can't disclose his identity. ਜਿਹੜਾ ਸੈਕੰਡ ਮੋਡਿਊਲ ਸੀਗਾ, ਉਹਦੇ ਵਿੱਚ ਨਵੀਨ ਅਤੇ ਕੁਸ਼ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈਗਾ ਆਫਟਰ ਜਿਹੜਾ ਮੈਂ ਦੱਸਿਆ ਜੋ ਅੱਜ ਦਰਮਿਆਨੀ ਰਾਤ ਨੂੰ ਸਵੇਰੇ ਐਕਸਚੇਂਜ ਆਫ ਫਾਇਰ ਹੋਇਆ ਪੁਲਿਸ ਤੇ ਉਹਨਾਂ ਦੇ ਵਿੱਚੋਂ ਜਗਿਆਨਾ ਪਿਸਟਲ ਉਹਨਾਂ ਤੋਂ ਇੱਕ ਬਰਾਮਦ ਹੋਈ ਹੈ, ਇੱਕ ਬੱਤੀ ਬੋਰ ਦੀ ਪਿਸਤੌਲ ਬਰਾਮਦ ਹੋਈ ਹੈ, ਜਿਵੇਂ ਮੈਂ ਦੱਸਿਆ ਇੱਕ P ਛਿਆਸੀ hand grenade Chinese made ਵੀ ਉਹਨਾਂ ਤੋਂ ਰਿਕਵਰ ਹੋਇਆ।
ਦਿੱਲੀ।
ਕਿਉਂਕਿ ਉਹ ਸਾਡੇ ਕੇਸ ਦੇ ਨਾਲ ਰਿਲੇਟਡ ਨੇ, ਉਹਨਾਂ ਨੂੰ ਅਸੀਂ ਜਿਸ ਤਰ੍ਹਾਂ ਹੀ ਦਿੱਲੀ ਵਾਲਿਆਂ ਦੀ ਜਾਂਚ ਖਤਮ ਹੁੰਦੀ ਹੈ, ਅਸੀਂ ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਆਪਣੇ ਕੇਸ ਦੇ ਵਿੱਚ।
ਸਰ, ਹਾਲਤ ਠੀਕ ਹੈ ਇਹਨਾਂ ਦੀ, ਮਤਲਬ ਜਿਨ੍ਹਾਂ ਦੇ ਐਨਕਾਊਂਟਰ ਦੇ ਵਿੱਚ ਹੈ ਕਿ ਜੇਰੇ ਇਲਾਜ ਨੇ ਇੱਥੇ?
ਜੇਰੇ ਇਲਾਜ ਨੇ, ਕਿਉਂਕਿ ਉਹ ਤਾਂ ਇੱਕ ਪ੍ਰੋਸੀਜਰ ਹੈਗਾ ਕਿ ਜਿਸ ਤਰ੍ਹਾਂ ਵੀ ਕੋਈ ਫਾਇਰ ਐਕਸਚੇਂਜ ਹੁੰਦਾ ਹੈ ਤੇ ਜੇ ਕੋਈ ਵੀ ਜਿਹੜਾ ਇੰਜਰਡ ਹੁੰਦਾ ਹੈ, ਉਸ ਨੂੰ ਹਸਪੀਟਲ ਲੈ ਕੇ ਜਾਣਾ ਹੁੰਦਾ ਹੈ, ਉਹ ਸਾਰਾ ਪ੍ਰੋਸੀਜਰ ਹੈਜ਼ ਬੀਨ ਫੋਲੋਡ ਤੇ ਉਹਨਾਂ ਦਾ ਉਹ they are under treatment.
Sandeep ji, ਜਿਹੜਾ ਨੈਕਸਟ ਟਾਰਗੇਟ ਸੀਗਾ, ਜਦੋਂ ਇਹਨਾਂ ਦੇ ਨਾਲ ਪੁਲਿਸ ਮੁਕਾਬਲਾ ਹੁੰਦਾ ਹੈ ਤਾਂ ਨੈਕਸਟ ਟਾਰਗੇਟ ਕਿਹੜਾ? ਕੋਈ ਅ, ਸਰਕਾਰੀ ਇਮਾਰਤ ਸੀਗੀ ਜਿੱਥੇ ਇਹਨਾਂ ਨੇ ਗ੍ਰਨੇਡ ਸੁੱਟਣਾ ਸੀਗਾ ਜਿਹੜਾ ਤੁਸੀਂ ਬਰਾਮਦ ਕੀਤਾ?
ਦੇਖੋ, ਜਿਹੜੀ ਪਹਿਲੀ ਗੱਲ, ਜਿਹੜੇ ਪਹਿਲੇ ਜਦੋਂ ਜਿਹੜੇ ਬੰਦੇ ਅਸੀਂ ਅਰੈਸਟ ਕੀਤੇ ਹੈਗੇ ਨੇ, ਉਹਨਾਂ ਦੀ ਪੁੱਛਗਿੱਛ ਵਿੱਚ ਤਾਂ ਇਹਨਾਂ ਨੂੰ ਟਾਰਗੇਟ ਦਿੱਤੇ ਗਏ ਸੀਗੇ ਪੁਲਿਸ ਸਟੇਸ਼ਨ ਤੇ ਜਾਂ ਸਰਕਾਰੀ ਅਦਾਰੇ। ਤੇ ਪਹਿਲੇ ਟਾ- ਪਹਿਲੇ ਮੋਡਿਊਲ ਨੇ, ਜਿਸ ਤਰ੍ਹਾਂ ਮੈਂ ਦੱਸਿਆ, ਸਿਟੀ ਗੁਰਦਾਸਪੁਰ ਥਾਣੇ ਦੇ ਉੱਤੇ ਇਹ ਆਪਣਾ ਗ੍ਰਨੇਡ ਗ੍ਰਨੇਡ ਅਟੈਕ ਕਰ ਦਿੱਤਾ ਗਿਆ ਸੀ।
ਠੀਕ ਹੈ।
ਜਿਹੜਾ ਦੂਸਰਾ ਹੈਗਾ, ਉਹਨਾਂ ਨੇ ਹੁਣ ਇਹਨਾਂ ਨੇ ਕੀ ਕਰਨਾ ਸੀ, ਹਲੇ ਤਾਂ ਇਹਨਾਂ ਨਾਲ ਐਕਸਚੇਂਜ ਆਫ ਫਾਇਰ ਹੈ, ਜਦੋਂ ਉਹ ਹੋਣਗੇ ਉਹਨਾਂ ਤੋਂ ਅਸੀਂ ਪੁੱਛਗਿੱਛ ਕਰਾਂਗੇ, so then we'll only tell with surety ਕਿ ਇਹਨਾਂ ਦਾ ਅਗਲਾ ਟਾਰਗੇਟ ਕੀ ਸੀ। ਬਟ ਡੈਫੀਨਿਟਲੀ ਜਦੋਂ ਕਿ।